ਆਏ ਕੋਠੇ ਭਰਾਵਾ ਮੋੜ ਦਿੰਦੇ ਸਾਡੇ, ਤੈਨੂੰ ਮੈਂ ਦੱਸਾਂ ਸਿੱਧੀ ਗੱਲ। ਤੇ ਐਤਕੀ ਸਾਨੂੰ ਇੰਨਾ ਗੁੱਸਾ ਚੜਿਆ ਵੀ ਵੋਟ ਕਿਸੇ ਨੂੰ ਪਾਉਣੀ ਹੀ ਨਹੀਂ। ਆਹ ਵੇਲਾ ਕੋਈ ਝੁੱਗੀ 'ਚ ਬੈਠੇ।
ਤੋਂ ਘੱਟ ਵੀ ਇਹਨਾਂ ਨੂੰ ਸੰਘਿਆਂ 'ਚ ਸੱਠ ਸੱਤਰ ਸਾਲ, ਸੱਤਰ ਸਾਲ ਹੋ ਗਏ ਇਹਨਾਂ ਨੂੰ ਸੰਘਿਆਂ 'ਚ ਆਇਆਂ ਨੂੰ। ਅਸਕਰ ਤੇ ਵੋਟਾਂ ਪਾਉਂਦੇ ਹੀ ਆ ਕਿਸੇ ਨੂੰ, ਉੱਤੋਂ ਹੀ ਪੈਸੇ ਆਉਣੇ ਆ, ਕੋਈ ਲੀਡਰਾਂ ਤੋਂ ਨਹੀਂ ਦੇਣੇ।
ਉਦੋਂ ਆ ਪਤਾ ਕੀ ਕਹਿੰਦੇ ਨੇ, ਅੱਜ ਮੇਰਾ ਪਿਓ ਤੂੰ ਹੀ ਹੈ, ਬਸ ਵੋਟ ਪਾ ਦੇ, ਤੇਰਾ ਸਾਰਾ ਕੁਝ ਹੋ ਜਾਏਗਾ। ਹਾਂ ਬਈ ਇਤਨੀ ਗੱਲ ਕਹਿੰਦੇ ਨੇ, ਦੂਜੇ ਤਾੜੀਆਂ ਮਾਰਦੇ ਨੇ, ਬੱਲੇ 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 ਵੋ- ਵੋਟ ਪੈ।
ਉਹ ਤਿੰਨ ਤਿੰਨ ਮਹੀਨੇ ਕੰਮ ਜਿਹੜੇ ਆ ਤਹਿਸੀਲਦਾਰ ਸਾਹਿਬ ਦੇ ਉਹ ਰੁਕੇ ਹੋਏ ਆ। ਮੈਂ ਦੋ ਸਾਲ ਤੋਂ ਜ਼ਮੀਨ ਦੀ ਮਿਣਤੀ ਕਰਾਉਣ ਵਾਸਤੇ ਦਰਖਾਸਤਾਂ ਦੇ ਰਿਹਾ, ਹਜੇ ਤੱਕ ਮੇਰਾ ਨੰਬਰ ਨਹੀਂ ਆਇਆ।
ਆਪ ਕਿੱਥੋਂ ਮਰਜ਼ੀ ਪਿੰਡ 'ਚ ਪੁੱਛ ਲਓ, ਜੋ- ਜੋ ਸਾਰਾ ਜ਼ਿਮੀਂਦਾਰ ਲੈ ਜਾਂਦੇ ਨੇ, ਸਾਨੂੰ ਦਾਣਾ ਮਿਲਦੇ ਨਹੀਂ ਨੇ। ਦੋ ਦੋ ਕਿਲੋ ਪੰਜ ਪੰਜ ਦਾ ਦੇ ਦਿੰਦੇ ਨੇ, ਕੀ ਕਰਦੇ ਪਏ, ਖੇਡਾਂ ਖਿਡਾਉਂਦੇ ਨੇ।
ਇਹ ਹੁਣ ਜਦੋਂ ਲੀਡਰ ਆਉਂਦੇ ਉਦੋਂ ਨਹੀਂ ਤੁਸੀਂ ਕਹਿੰਦੇ?
ਜੀ ਹੁਣ ਕਹਿ ਕਹੀਏ ਕਿ ਲੀਡਰ ਦੇ ਲੋਕ ਕੋਲ ਜਾਣ ਦੇਣਗੇ ਤੇ ਫੇਰ ਹੀ ਇਹ। ਹੁਣ ਤੇਰੇ ਮੇਰੇ ਵਰਗਾ ਹੀ ਅਗਲੇ ਲੀਡਰ ਦੇ ਗਾਂਹ ਅੱਗੇ ਖੜ ਜਾਂਦਾ, ਗੱਲ ਨਹੀਂ ਕਰਨ ਦਿੰਦਾ। ਬਸ ਬਸ ਪੁ- ਪੁਲਿਸ ਵਾਲੇ ਦੋ ਖੜੇ ਹੋਣਗੇ ਅੱਗੇ ਪਿੱਛੇ ਪਿੱਛੇ ਹੋ ਜਾਓ, ਪਿੱਛੇ ਆ ਕੇ ਵੱਡਾ ਅਫਸਰ ਖੜਾ, ਸਾਥੋਂ ਵੱਡਾ, ਸਾਡੀਆਂ ਵੋਟਾਂ ਨਾਲ ਵੱਡਾ ਹੋਇਆ ਉਹ, ਕਿਸੇ ਹੋਰ ਵੋਟਾਂ ਨਾਲ ਤਾਂ ਨਹੀਂ ਹੋਇਆ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸੁਖਵਿੰਦਰ ਨਿੱਕੂ। ਸਿਆਸੀ ਅਖਾੜਾ ਜਿਹੜਾ ਭਖਿਆ ਹੋਇਆ, ਐਮਪੀ ਇਲੈਕਸ਼ਨ ਬਿਲਕੁਲ ਸਿਰ ਤੇ ਨੇ। ਅੱਜ ਬਠਿੰਡਾ ਹਲਕੇ ਦੇ ਇੱਕ ਪਿੰਡ ਸੰਘਾ ਦੇ ਵਿੱਚ ਪਹੁੰਚੇ ਹਾਂ, ਜਿੱਥੇ ਅਸੀਂ ਜਨਤਾ ਦੀ ਰਾਏ ਜਾਣਾਂਗੇ, ਜਿਹਦੇ ਵਿੱਚ ਜਨਤਾ ਤੋਂ ਪੁੱਛਾਂਗੇ, ਲੋਕਾਂ ਤੋਂ ਪੁੱਛਾਂਗੇ ਕਿ ਉਹ ਮੌਜੂਦਾ ਸਰਕਾਰ ਤੋਂ ਕਿੰਨੇ ਕੁ ਸੌਖੇ ਆ ਤੇ ਪੁਰਾਣੀਆਂ ਸਰਕਾਰਾਂ ਨੇ ਕੀ ਕੀਤਾ, ਕੀ ਉਹਨਾਂ ਦੀ ਰਾਏ ਆ। ਇੱਕ ਵਾਰੀ ਉਹਨਾਂ ਨਾਲ ਗੱਲ ਕਰਾਂਗੇ। ਮਾਤਾ ਖੜੇ। ਮਾਤਾ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬੇਟਾ।
ਮਾਤਾ, ਵੋਟਾਂ ਆ ਗਈਆਂ ਸਿਰ ਤੇ, ਤੇ ਸਰਕਾਰ ਨਵੀਂ ਬਣੂਗੀ, ਪੁਰਾਣੀ ਜਿਹੜੀ ਆ ਉਹਨੇ ਕੀ ਕੀਤਾ ਥੋੜਾ ਦੱਸੋਗੇ?
ਉਹਨਾਂ ਕੀਤਾ ਵੀ ਸਾਡੀ ਗਲੀ ਚੋਂ ਇੱਟਾਂ ਵੀ ਚੁਕਾਤੀਆਂ ਤੇ ਸਾਡੀ ਪਿਲਸਣ ਵੀ ਕਟਾਤੀ, ਪੰਜ ਸਾਲ ਹੋ ਚੱਲੇ ਆ।
ਹੂੰ
ਤੇ ਫਿਰ ਸਾਡੇ ਚੌਂ ਜੀਆਂ ਦੇ ਨਾਂ ਵੀ ਕਟਾ ਕੱਤੇ।
ਹੂੰ
ਇਹਨਾਂ ਦਾ ਕੀ ਕਰਨਾ ਚਾਹੀਦਾ?
ਤੇ ਮਾਤਾ ਇੱਥੇ ਲੋਕਲ ਕੋਈ ਸਰਪੰਚ ਨੂੰ, ਮੈਂਬਰ ਨੂੰ ਮਿਲੇ ਹੋ ਤੁਸੀਂ, ਉਹਨਾਂ ਨੇ ਆਖਿਆ ਕੁਝ?
ਉਹ ਲੋਕਲ ਸਰਪੰਚ ਵਾਧੂ ਰੋਟੀਆਂ ਖਾਣ ਵਾਸਤੇ, ਸੁਰਖੀਆਂ ਬਿੰਦੀਆਂ ਲਾਉਣ ਵਾਸਤੇ ਬੁੱਢੀਆਂ ਨੂੰ ਲੈ ਜਾਂਦੇ ਆ।
ਹੂੰ ਤੇ ਤੁਸੀਂ ਜਦੋਂ ਹੁਣ ਐਮਐਲਏ ਆਉਂਦਾ, ਐਮਪੀ ਆਉਂਦਾ ਵੀ ਸਾਨੂੰ ਵੋਟਾਂ ਪਾਓ, ਉਦੋਂ ਨਹੀਂ ਤੇ ਤੁਸੀਂ ਕਦੇ ਕੁਝ ਕਿਹਾ?
ਹਾਂ। ਆਖਿਆ ਸੀ, ਸਰਪੰਚ ਵੀ ਕਹਿੰਦਾ ਸੀ, ਇੱਕ ਵਾਰੀ ਮਾੜਾ ਮੁੜ ਕੇ ਉਹਨਾਂ ਆਖਿਆ ਵੀ ਅਸੀਂ ਕਰਾਂਗੇ ਕਰਾਂਗੇ, ਮੁੜ ਕੇ ਕੁਛ ਵੀ ਨਹੀਂ।
ਕੁਝ ਨਹੀਂ ਕੀਤਾ।
ਇਹ ਬੀਬਾ ਦੇ ਕੋਲ।
ਹੂੰ ਬੀਬਾ ਹਰਸਿਮਰਤ ਕੌਰ।
ਹੈ। ਹਾਂਜੀ, ਖੜੀ ਸਾਂ ਮੈਂ ਇੱਥੇ।
ਹੂੰ ਤੇ ਫਿਰ ਹੁਣ ਵੋਟ ਕਿਹਨੂੰ ਪਾਉਣੀ ਹੈ, ਜਿਤਾਉਣਾ ਕਿਹਨੂੰ ਆ?
ਵੋਟ ਇਹਨੂੰ ਪਾਉਂਗੇ।
ਕਿਹਨੂੰ? ਹਰਸਿਮਰਤ ਕੌਰ ਨੂੰ?
ਹਾਂਜੀ।
ਕਿਉਂ?
ਹਾਂ।
ਹੁਣ ਅਕਾਲੀਆਂ ਦੀ ਸਰਕਾਰ ਦੇ ਵਿੱਚ ਪਹਿਲਾਂ ਜਦੋਂ ਉਦੋਂ ਕੋਈ ਕੰਮਕਾਰ ਚੰਗਾ ਹੋਇਆ ਸੀ?
ਕੋਈ ਨਹੀਂ ਹੋਇਆ ਸਾਡਾ ਤਾਂ ਕੰਮ।
ਅੱਛਾ।
ਸਾਡੀਆਂ ਤਾਂ ਦੋਵਾਂ ਜੀਆਂ ਪਿਲਸਣਾਂ ਵੀ ਨਹੀਂ ਲੱਗੀਆਂ। ਮੈਨੂੰ ਪੰਜ ਸਾਲ ਹੋ ਚਲੇ ਮੇਰੀ ਪਿਲਸਣ ਕੱਟੀ ਨੂੰ।
ਹੂੰ
ਸਗੋਂ ਆਂਦੇ ਤੁਹਾਡੀ ਉਮਰ ਘੱਟ ਆ, ਤੁਹਾਡੀ ਉਮਰ ਕ- ਆਹੋ।
ਹੂੰ ਠੀਕ ਆ। ਅ, ਇੱਥੇ ਹੋਰ ਭੈਣਾਂ ਬੈਠੀਆਂ, ਉਹਨਾਂ ਨਾਲ ਵੀ ਗੱਲ ਕਰਾਂਗੇ। ਭੈਣ ਸਤਿ ਸ਼੍ਰੀ ਅਕਾਲ।
ਨਹੀਂ, ਮੈਨੂੰ ਲੱਗਦਾ ਇਹ ਗੱਲ ਨਹੀਂ ਕਰਦੀਆਂ।
ਬਾਕੀ ਜੋ ਆ ਸੜਕਾਂ ਤੁਸੀਂ ਚੱਲ ਕੇ ਆਏ ਹੋ, ਸਾਰੀਆਂ ਸੜਕਾਂ ਜਿਹੜੀਆਂ ਇਹ ਅਕਾਲੀਆਂ ਸਰਕਾਰ ਵੇਲੇ ਬਣੀਆਂ, ਕੋਈ ਪਿੰਡ ਦੀ ਨਿਕਾਸੀ ਨਹੀਂ ਹੈਗੀ। ਆਹ ਸੜਕ ਇੱਧਰ ਢਾਣੀਆਂ ਨੂੰ ਜਾਂਦੀ ਹੈ, ਇਹਨੂੰ ਤਿੰਨ ਵਾਰੀ ਮਿੱਟੀ ਪਾ ਕੇ ਉੱਚੀ ਕੀਤਾ, ਸਿਰਫ ਇਸੇ ਕਰਕੇ ਕਿ ਬਰਸਾਤ ਹੋ ਜਾਂਦੀ, ਸਾਰਾ ਪਾਣੀ ਉਹ ਬਿਜਲੀ ਘਰ ਤੱਕ ਇਕੱਠਾ ਹੋ ਜਾਂਦਾ। ਅਜੇ ਤੱਕ ਕੋਈ ਨਿਕਾਸੀ ਨਹੀਂ, ਨਾ ਕੋਈ ਆ ਦੋ ਸਾਲ ਹੋ ਗਏ ਆ ਤਾਂ ਕੁਛ ਨਹੀਂ ਗਾ ਜੀ, ਕਿਸੇ ਸਰਕਾਰ ਨੇ ਕੋਈ ਸਾਰ ਨਹੀਂ ਲਈ, ਕੋਈ ਦੋ ਰੁਪਈਏ ਗ੍ਰਾਂਟ ਨਹੀਂ ਆਈ। ਪਹਿਲਾਂ ਸਰਕਾਰਾਂ ਭੰਗ ਕਰਤੀਆਂ ਸੀ ਕਾਫੀ ਸਮਾਂ ਪਹਿਲਾਂ, ਫਿਰ ਕੇਸ ਹੋਇਆ, ਫਿਰ ਸਰਕਾਰਾਂ ਬਹਾਲ ਹੋਈਆਂ ਸੀਗੀਆਂ। ਜਿਹੜੇ ਪਹਿਲਾਂ ਦੇ ਵੀ ਗ੍ਰਾਂਟਾਂ ਦੇ ਵਿੱਚ ਸੀਗੇ ਪੈਸੇ ਕੁਛ, ਉਹ ਵੀ ਰੋਕ ਲਏ ਸੀਗੇ। ਹੁਣ ਦੋ ਸਾਲ ਦਾ ਕੁਛ ਨਹੀਂ ਆਇਆ ਔਰ ਨਾ ਹੀ ਕੋਈ ਕੰਮ ਹੋਇਆ। ਜਿਹੜਾ ਕੋਈ ਹੋਇਆ ਪਹਿਲਾਂ ਦੇ ਹੋਇਆ ਦੋ ਸਾਲ ਦੇ ਵਿੱਚ ਤਾਂ ਇਹ ਵੀ ਇਹ ਤੁਸੀਂ ਚਲੇ ਜਾਓ ਦਫ਼ਤਰ ਚਲੇ ਜਾਓ, ਕੋਈ ਮੁਲਾਜ਼ਮ ਨਹੀਂ ਮਿਲਦਾ ਉੱਥੇ। ਆ ਇੱਥੇ ਬੈਂਕ ਚਲੇ ਜਾਓ, ਤੁਹਾਨੂੰ ਦੋ ਮੁਲਾਜ਼ਮਾਂ ਤੋਂ ਵੱਧ ਨਹੀਂ ਮਿਲਣਗੇ। ਕਿਸੇ ਕੋਰਟ 'ਚ ਚਲੇ ਜਾਓ, ਤਿੰਨ ਤਿੰਨ ਮਹੀਨੇ ਕੰਮ ਜਿਹੜੇ ਆ ਤਹਿਸੀਲਦਾਰ ਸਾਹਿਬ ਦੇ ਉਹ ਰੁਕੇ ਹੋਏ ਆ। ਮੈਂ ਦੋ ਸਾਲ ਤੋਂ ਜ਼ਮੀਨ ਦੀ ਮਿਣਤੀ ਕਰਾਉਣ ਵਾਸਤੇ ਦਰਖਾਸਤਾਂ ਦੇ ਰਿਹਾ, ਹਜੇ ਤੱਕ ਮੇਰਾ ਨੰਬਰ ਨਹੀਂ ਆਇਆ, ਕੋਈ ਅਫਸਰ ਹੀ ਨਹੀਂ ਮਿਲਦਾ, ਇੰਨੇ ਬੁਰੇ ਹਾਲ ਹੋਏ ਪਏ ਜੀ। ਤੇ ਕੋਈ ਤੁਸੀਂ ਚਲੇ ਜਾਓ ਦਫ਼ਤਰ ਚਲੇ ਜਾਓ, ਕਿੰਨੇ ਕਿੰਨੇ ਦਿਨ ਕੋਈ ਪਟਵਾਰੀ ਸਾਹਿਬ ਨਹੀਂ ਮਿਲਦੇ, ਕਦੇ ਤਹਿਸੀਲਦਾਰ ਸਾਹਿਬ ਨਹੀਂ ਮਿਲਦੇ, ਕਦੇ ਕਾਨੂੰਗੋ ਸਾਹਿਬ ਨਹੀਂ ਮਿਲਦੇ। ਦੋ ਦੋ ਤਹਿਸੀਲਾਂ ਦੇ ਵਿੱਚ ਕਈ ਵਾਰੀ ਇੱਕ ਇੱਕ ਕਾਨੂੰਗੋ ਸਾਹਿਬ ਦੀ ਡਿਊਟੀ ਹੁੰਦੀ ਹੈ ਜੀ, ਕਿੰਨੇ ਕੰਮ ਕਰਨਗੇ ਇੱਕ ਇੱਕ ਮੁਲਾਜ਼ਮ?
ਐਮਪੀ ਇਲੈਕਸ਼ਨ ਤੋਂ ਬਾਅਦ ਪ੍ਰਧਾਨ ਮੰਤਰੀ ਦੀ ਵੀ ਚੋਣ, ਪ੍ਰਧਾਨ ਮੰਤਰੀ ਕਿਹਨੂੰ ਵੇਖਣਾ ਚਾਹੋਗੇ?
ਉਹ ਤਾਂ ਜੀ ਮੋਦੀ ਨੂੰ ਤਾਂ ਨਹੀਂ ਦੇਖਣਾ ਚਾਹੁੰਦੇ ਜੀ, ਹੋਰ ਦੇ ਜੋੜਾ ਵੀ ਹੋਊਗਾ ਦੇਖੀ ਜਾਊਗੀ ਅੱਗੇ ਨਵਾਂ ਕਿਹੜਾ ਆਉਂਦਾ। ਮੋਦੀ ਨੇ ਤਾਂ ਹਜ਼ਾਰ ਦੇ ਕਰੀਬ ਤਾਂ ਸਾਡੇ ਕਿਸਾਨ ਮਜ਼ਦੂਰ ਹੀ ਲੈ ਲਏ ਆ ਔਰ ਹਜੇ ਤੱਕ ਫਿਰ ਵੀ ਕੋਈ ਹੱਲ ਨਹੀਂ ਹੋਇਆ।
ਬਾਕੀ ਅਕਾਲੀ ਦਲ ਹੀ ਵਧੀਆ ਸੀਗਾ ਜੀ। ਅਕਾਲੀ ਦਲ ਨੇ ਪਿੰਡਾਂ 'ਚ ਕੰਮ ਕੀਤੇ ਸੀਗੇ ਜੀ, ਬਹੁਤ ਸੋਹਣੇ ਕੰਮ ਕੀਤੇ ਸੀ।
ਇਹੋ ਜਿਹੇ ਕੰਮ
ਵਾਟਰ ਵਰਕਸ ਸਾਡੇ ਪਿੰਡ ਬਣਾਇਆ ਜੀ, ਵਾਟਰ ਵਰਕਸ ਬਣਾਇਆ, ਬਿਜਲੀ ਘਰ ਬਣਾਇਆ ਜੀ, ਨਹਿਰਾਂ, ਗਲੀਆਂ, ਖਾਲੀਆਂ, ਖਾਲੇ ਪੱਕੇ ਕੀਤੇ ਜੀ। ਸਾਡੇ ਪਿੰਡ ਸਾਰੇ ਕੰਮ ਉਹਨਾਂ ਨੇ ਕੀਤੇ ਨੇ। ਥਾਈਆਂ ਬਣਾਈਆਂ ਗਰੀਬਾਂ ਦੀਆਂ, ਆਟਾ ਦਾਲ ਸਕੀਮ ਗਰੀਬਾਂ ਨੂੰ ਦਿੱਤੀ ਜੀ ਬਾਦਲ ਸਾਹਿਬ ਨੇ, ਠੀਕ ਹੈ ਜੀ। ਤੇ ਪੈਨਸ਼ਨਾਂ ਲਾਈਆਂ ਗਰੀਬਾਂ ਨੂੰ, ਸ਼ਗਨ ਸਕੀਮ ਮਿਲੀ ਜੀ। ਤੇ ਹੁਣ ਤਾਂ ਕੁਝ ਲੋਕਾਂ ਨੂੰ ਸ਼ਗਨ ਸਕੀਮ ਮਿਲਦੀ, ਲੋਕ ਮਗਰ ਤੁਰੇ ਫਿਰਦੇ ਨੇ ਜੀ।
ਸੰਘੇ ਦੀ ਫਿਰਨੀ ਤੇ ਖੜੇ ਆ, ਜਿੱਥੇ ਕੁਝ ਨੌਜਵਾਨ ਜਿਹੜੇ ਆ ਵੋਟਰ ਉਹ ਵੀ ਖੜੇ ਆ। ਬਾਈ, ਪਹਿਲਾਂ ਤਾਂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਨਾਮ ਬਾਈ ਦਾ?
ਪਵਨ ਨਾਂ ਵੀਰੇ ਆਪਣਾ।
ਵੀਰੇ, ਕੀ ਹਾਲਾਤ ਆ ਇੱਥੇ ਜਿਹੜੇ ਇਲੈਕਸ਼ਨ ਦੇ, ਕੀ ਇੱਥੇ ਨਹੀਂ ਹੋਇਆ, ਕਿਹੜਾ ਵਿਕਾਸ ਕਿਹੜੀ ਸਰਕਾਰ ਨੇ ਕੀਤਾ, ਕੀ ਕਹੋਗੇ ਉਹਦੇ ਬਾਰੇ?
ਭਾਜੀ, ਵਿਕਾਸ ਤਾਂ ਦੇਖੋ ਜੀ ਜਿਵੇਂ ਚੱਲੀ ਜਾਂਦਾ ਪਤਾ ਹੀ ਹੈ ਆਪਾਂ ਨੂੰ। ਬਾਕੀ ਅਕਾਲੀਆਂ ਦੀ ਸਰਕਾਰ ਵਧੀਆ ਸੀਗੀ, ਹਰੇਕ ਨੂੰ ਮਤਲਬ ਅਨਾਜ ਮਿਲ ਰਿਹਾ ਸੀਗਾ ਜੀ, ਕਣਕ ਆ ਜਾਂਦੀ ਸੀਗੀ ਗਰੀਬਾਂ ਨੂੰ। ਹੁਣ ਪੰਜ ਪੰਜ ਕਿਲੋ ਕਣਕ ਪਿੱਛੇ ਵੀ ਜਾਣਾ ਪੈਂਦਾ ਹੈ ਸੈਂਟਰ ਦੀ, ਪਤਾ ਨਹੀਂ ਆ ਰਹੀ ਹੈ ਕਿੱਥੋਂ ਆ ਰਹੀ ਹੈ, ਇੱਦਾਂ ਦੇ ਵੀ ਨਹੀਂ ਪਤਾ। ਮਤਲਬ ਗਰੀਬਾਂ ਤਾਂ ਇਹੀ ਹੁੰਦੀਆਂ ਦੋ ਚੀਜ਼ਾਂ ਵੀ ਮਿਲ ਜੇ ਖਾਣ ਪੀਣ ਨੂੰ, ਮੰਨ ਲਓ ਅਨਾਜ ਨੂੰ ਜੀ। ਬਾਕੀ ਸਰਕਾਰੀ ਨੌਕਰੀ ਤਾਂ ਕਿੱਥੇ ਮਿਲਣੀ ਹੈ ਜੀ, ਬੜੀ ਦੂਰ ਦਾ ਕੰਮ ਕਰਤਾ ਜੀ ਉਹਦਾ ਨਾ।
ਕਿਸਾਨ ਦੀ ਕੋਈ ਸਮੱਸਿਆ ਜਿਹੜੀ ਅਜੇ ਤੱਕ ਨਹੀਂ ਹੱਲ ਹੋਈ?
ਕਿਸਾਨ ਕਿਸਾਨ ਦੀ ਸਮੱਸਿਆ ਦੀ ਗੱਲ ਐਵੇਂ ਆ, ਡੇਢ ਸੌ ਕਿੱਲਾ ਸਾਡੇ ਕੋਲ ਜ਼ਮੀਨ ਆ, ਪੰਦਰਾਂ ਮੋਟਾਂ ਪੰਦਰਾਂ ਮੋਟਰਾਂ ਤੇ ਪੰਦਰਾਂ ਮੋਟਰਾਂ ਦੀ ਆਪਾਂ ਕੋਈ ਪਾਰਟੀ ਤੋਂ ਉੱਠ ਕੇ ਗੱਲ ਕਰ ਰਹੇ ਆ, ਦਰਖਤ ਤੇ ਖੜੇ ਆ, ਪਰਮੇਸ਼ਰ ਨੂੰ ਜਾਣਦੇ ਨਹੀਂ। ਪੰਦਰਾਂ ਮੋਟਰਾਂ ਦੇ ਤੁਸੀਂ ਐਸਟੀਮੇਟ ਕਢਾ ਕੇ ਦੇਖ ਲਓ, ਮੈਂ ਸਾਰੇ ਕਨੈਕਸ਼ਨ ਆਪਦੇ ਕਟਾ ਦੂੰ, ਜੇ ਇੱਕ ਵੀ ਕਿਸੇ ਕਾਂਗਰਸ ਸਰਕਾਰ ਨੇ ਦਿੱਤਾ ਹੋਵੇ, ਆਮ ਪਾਰਟੀ ਨੇ ਦਿੱਤਾ ਹੋਵੇ। ਆ ਪਿੱਛੇ ਮੇਰਾ ਕਨੈਕਸ਼ਨ ਹੁਣ ਮੈਂ ਪਾਸ ਕਰਾ ਕੇ ਲਿਆਇਆ, ਬੀਬੀ ਹਰਸਿਮਰਤ ਕੌਰ ਨੇ ਸਾਨੂੰ ਕਨੈਕਸ਼ਨ ਦਿੱਤਾ, ਉਹਦੇ ਤੋਂ ਪਾਸ ਕਰਾ ਕੇ ਉਹ ਮੈਂ ਚੀਜ਼ ਲਿਆ ਤੇ ਮੋਟਰ ਸਾਡੀ ਚੱਲਦੀ ਪਈ ਹੈ। ਤੇ ਇਹਨਾਂ ਨੇ ਕੀ ਕੀਤਾ ਸਾਡੇ ਜ਼ਿਮੀਂਦਾਰਾਂ ਦਾ? ਨਹਿਰ ਦਾ ਜਿਹੜਾ ਪਾਣੀ ਹੈ ਸਾਡਾ ਭਗਵਾਨਪੁਰ ਹੀਂਗਣੇ ਤੇ ਹੈਡ ਕੌਣ ਲਿਆ? ਅੱਜ ਗੁਰਪ੍ਰੀਤ ਵਣਾ ਵਾਲੀ, ਇਹਨੂੰ ਸ਼ਰਮ ਆਉਣੀ ਚਾਹੀਦੀ ਆ। ਸਾਡੇ ਨਾਲ ਡੀਸੀ ਤੇ ਦਫ਼ਤਰ ਦੇ ਵਿੱਚ ਕਮੇਟੀ ਮੈਂਬਰ ਸੀਗਾ ਭੁੰਦੜ ਸਾਹਿਬ ਨੇ ਮੈਨੂੰ ਸਾਡੇ ਨਾਲ ਬਣਿਆ ਬਣਾਇਆ ਸੀ। ਇਹਨੂੰ ਮਾੜੀ ਮੋਟੀ ਸੰਗ ਆਉਣੀ ਚਾਹੀਦੀ ਆ, ਜੇ ਖਾ ਕੇ ਆਰਾਮ ਨਹੀਂ ਕਰਨਾ ਚਾਹੀਦਾ। ਮੇਰੀ ਗੱਲ 'ਚ ਇੱਕ ਵੀ ਝੂਠ ਹੋਵੇ ਤੇ ਮੈਂ ਆਪਦੀ ਧੌਣ ਲਵਾ ਕੇ ਰੱਖ ਦਾਂਗਾ ਮੈਦਾਨ ਦੇ ਵਿੱਚ। ਭਗਵਾਨਪੁਰ ਹਿੰਗਣੇ ਤੇ ਪਾਣੀ ਲਿਆਂਦਾ, ਕਿਹਨੇ ਲਿਆਂਦਾ? ਸਰਦਾਰ ਬਲਵਿੰਦਰ ਸਿੰਘ ਭੂੰਦੜ ਸਾਹਿਬ ਨੇ, ਠੀਕ ਹੈ ਜੀ। ਤੇ ਉੱਥੋਂ ਲਾ ਕੇ ਸਾਡੇ ਇੱਥੇ ਕੱਚੀ ਨਹਿਰ ਇੱਥੋਂ ਤੱਕ ਲਿਆਂਦੀ, ਪਾਣੀ ਸਾਨੂੰ ਕੀਤਾ। ਅਸੀਂ ਤਾਂ ਮਰ ਗਏ ਸੀ ਤੇ ਆਏ ਸਾਡੇ ਬੁੱਢਿਆਂ ਨੂੰ। ਅਸੀਂ ਤਾਂ ਲਾਹੌਰ ਤੋਂ ਆਏ ਆ, ਅਸੀਂ ਤਾਂ ਇੱਥੇ ਸਾਨੂੰ ਇੱਥੇ ਠੋਕਤਾ, ਬਰਾਨੀ ਪੈਲੀ ਠੋਕਤੀ ਸਾਨੂੰ, ਲਾਹੌਰੀਆਂ ਨੂੰ ਬਰਾਨੀ ਪੈਲੀ ਬਾਈ ਜੀ ਠੋਕਤੀ। ਅਸੀਂ ਤਾਂ ਮਰ ਗਏ ਸੀ ਸਾਰੇ ਤੇ ਆਏ, ਜੇ ਭੂੰਦੜ ਸਾਹਿਬ ਨੇ ਇੱਥੇ ਸਾਨੂੰ ਪਾਣੀ ਨਾ ਪਹੁੰਚਾਇਆ ਹੁੰਦਾ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੇ ਬਿੱਲ ਲਾਏ ਹੋਏ ਅੱਜ ਤੱਕ ਉਹ ਇਹਨਾਂ ਇਹਨੂੰ ਭਗਵੰਤ ਸਿੰਘ ਹਾਂਜੀ, ਮੋਟਰਾਂ ਦੇ ਬਿੱਲ ਇਹ ਲਾਉਂਦਾ ਨਹੀਂ, ਲਾਵੇ।
ਮੋਟਰਾਂ ਦੇ ਬੁੱਲ।
ਕੈਪਟਨ ਵੀ ਲਾ ਦਿੰਦਾ, ਫਿਰ ਲਾਏ ਨਹੀਂ, ਉਹਦੀ ਦੇਣੀ ਹੈ ਨਾ। ਇਹ ਤਾਂ ਜੀ ਇੱਕ ਗੱਲ ਇਹਨਾਂ ਨੂੰ ਬਦਨਾਮੀ, ਇਹਨਾਂ ਨੇ ਇੱਕ ਇਸ਼ੂ ਬਣਾ ਲਿਆ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀਆਂ ਜਿੰਨੀਆਂ ਦੇਨਾਂ ਨੇ, ਜੇ ਕੋਈ ਸੋਚੇ ਵਿਚਾਰੇ ਤਾਂ ਗੱਲ ਕਰੋ ਜੀ। ਇੱਕ ਇਹਨਾਂ ਦਾ ਇਹਨਾਂ ਨੇ ਆਮ ਪਾਰਟੀ ਦਾ ਇੱਕ ਇੱਕ ਬਣਾ ਲਿਆ, ਇੱਕ ਮੀਟਿੰਗ, ਇੱਕ ਭੰਡੀ ਪ੍ਰਚਾਰ ਬਣਾ ਲਿਆ। ਕੋਈ ਨਹੀਂ, ਤੁਸੀਂ ਵੇਖ ਲਿਓ, ਆਪਾਂ ਖੜੇ ਆ ਪਰਮੇਸ਼ਰ ਨੂੰ ਯਾਦ ਕਰਕੇ, ਹਮੇਸ਼ਾ ਸੱਚਾਈ ਦੀ ਜਿੱਤ ਹੁੰਦੀ ਆ। ਜੇ ਬਾਦਲ ਸਾਹਿਬ ਨੇ ਸਕੀਮਾਂ ਦਿੱਤੀਆਂ ਤੇ ਉੱਥੇ ਖੜੇ ਆ ਅਸੀਂ, ਤਾਂ ਬਚੇ ਆ। ਤੇ ਜੇ ਗੱਡਾ ਫ੍ਰੀ ਕਰਾਇਆ, ਕਿਹਨੇ ਕਰਾਇਆ? ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ। ਸਾਨੂੰ ਅੱਜ ਟੈਕਸ ਨਹੀਂ ਪੈ ਰਿਹਾ ਟਰੈਕਟਰ ਵਾਲਾ, ਉਹ ਗੱਡਾ ਹੀ ਲਾ ਲਾ, ਗੱਡਾ ਕਿਹਾ ਜਾਂਦਾ ਜ਼ਿਮੀਂਦਾਰ ਦਾ। ਕਿਹਨੇ ਕਰਾਇਆ? ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ, ਇਹਨਾਂ ਨੇ ਕਰਾਇਆ। ਅੱਜ ਸਾਨੂੰ ਅਸੀਂ ਕਿਤੇ ਫਸਲ ਨਹੀਂ ਸੁੱਟ ਸਕਦੇ ਸੀ।
ਇਹ ਮੰਨ ਲਓ ਜੀ, ਜਿਹੜੇ ਮੰਨ ਲਓ ਚਾਹੇ ਕਾਂਗਰਸੀ ਚਾਹੇ ਅਕਾਲੀ ਸੀ, ਲਗਭਗ ਵਧੀਆ ਕੰਮ ਕਰਦੇ ਸੀ। ਜਿਹੜਾ ਹੁਣ ਇਹਨਾਂ ਨੇ ਭਗਵੰਤ ਮਾਨ ਸਾਹਿਬ ਨੇ ਚੁਟਕਲੇ ਸੁਣਾ ਕੇ ਲੋਕ ਮਗਰ ਲਾ ਲਏ। ਪਹਿਲਾ ਨੰਬਰ ਤਾਂ ਬੀਬੀਆਂ ਨੂੰ ਜਿਹੜਾ ਇਹਨਾਂ ਨੇ ਰਸੋਈ ਵਾਅਦਾ ਖਰਚਾ ਕੀਤਾ ਸੀ, ਉਹ ਨਹੀਂ ਆ ਰਿਹਾ ਜੀ, ਸਤਾਈ ਸਤਾਈ ਮਹੀਨੇ ਹੋ ਗਏ ਜੀ। ਦੂਜੀ ਗੱਲ, ਜਿਹੜੀ ਗਰੀਬਾਂ ਨੂੰ ਸਭ ਤੋਂ ਵੱਡਾ ਸਹਾਰਾ ਸੀ ਅਨਾਜ ਦਾ, ਦੋ ਰੁਪਏ ਕਿਲੋ ਕਣਕ ਬਾਦਲ ਸਾਹਿਬ ਦੇ ਮੰਨ ਲਓ ਚਲਾਈ ਹੋਈ ਸੀ, ਅਕਾਲੀਆਂ ਨੇ ਵੀ ਦਿੰਦੇ ਰਹੇ, ਕਾਂਗਰਸੀ ਵੀ ਦਿੰਦੇ ਰਹੇ। ਇਹਨਾਂ ਨੇ ਆ ਕੇ ਤਾਂ ਜਮੀ ਭੱਠਾ ਬਹਾਤਾ, ਕੱਟ ਹੀ ਦਿੱਤੀ ਜੀ ਸਾਡੀ। ਠੀਕ ਹੈ ਜੀ। ਸਾਨੂੰ ਜਿਹੜੀ ਮਾੜੀ ਮੋਟੀ ਸੈਂਟਰ ਦੀ ਪੰਜ ਚਾਰ ਕਿਲੋ ਆਉਂਦੀ ਹੈ, ਉਹ ਵੀ ਇਹਨਾਂ ਨੇ ਖਤਮ ਕਰਤੀ। ਫਿਰ ਸਗਨ ਸਕੀਮ ਸੀ ਜੀ, ਸਗਨ ਸਕੀਮ ਕੋਈ ਵੀ ਪਾਰਟੀ ਆਉਂਦੀ ਸੀ ਦੋਨਾਂ 'ਚ, ਚਲੋ ਮੰਨ ਲਓ ਇਹਨਾਂ ਨੂੰ ਮਿਲ ਜਾਂਦੀ ਸੀ ਸਗਨ ਸਕੀਮ। ਗਰੀਬ ਨੂੰ ਜਿਹੜਾ ਮੰਨ ਲਓ ਕੁੜੀ ਦਾ ਵਿਆਹ ਕਰਦਾ ਸੀ, ਉਹਨਾਂ ਨੂੰ ਸਹਾਰਾ ਲੱਗ ਜਾਂਦਾ ਸੀ ਮਾੜਾ ਮੋਟਾ, ਪੰਜਾਹ ਹਜ਼ਾਰ, ਪੈਂਤੀ ਹਜ਼ਾਰ, ਚਾਲੀ ਹਜ਼ਾਰ ਜਿੰਨੀ ਵੀ ਆਉਂਦੀ ਸੀ। ਪਰ ਮੇਰੇ ਹਿਸਾਬ 'ਚ ਦੋ ਦੋ ਸਾਲ ਹੋ ਗਏ, ਸਾਡੇ ਗੁਆਂਢ 'ਚ ਤਿੰਨ ਚਾਰ ਕੁੜੀਆਂ ਵਿਆਹੀਆਂ ਗਰੀਬਾਂ ਦੀਆਂ, ਤੇ ਇਹਨਾਂ ਨੂੰ ਵਿਚਾਰਿਆਂ ਨੂੰ ਸ- ਸਗਨ ਸਕੀਮ ਹੀ ਨਹੀਂ ਮਿਲੀ ਜੀ। ਡੀਸੀ ਦਫ਼ਤਰ ਦੇ ਗੇੜੇ ਕੱਢੀ ਜਾਂਦੇ ਜੀ, ਮਾਨਸਾ ਦੇ ਗੇੜੇ ਕੱਢੀ ਜਾਂਦੇ। ਮੰਨ ਲਓ ਜੀ ਇਹਨਾਂ ਨੇ ਚੁਟਕਲਿਆਂ ਤੋਂ ਸਿਵਾ ਕੋਈ ਕੰਮ ਹੀ ਨਹੀਂ ਕੀਤਾ ਸਾਡਾ।
ਜਿੰਨੇ ਸੁਣਾਏ ਚੁਟਕਲੇ ਸੁਣਾ ਕੇ ਆ ਗਏ ਨੇ। ਲੋਕਾਂ ਨੂੰ ਬਦਲਾਅ ਦੀ ਹਨੇਰੀ ਚੱਲੀ, ਲੋਕਾਂ ਨੇ ਪਾਤੀਆਂ, ਸਾਡੇ ਵਰਗਿਆਂ ਨੇ ਵੀ ਪਾਤੀਆਂ, ਚਲੋ ਜੀ ਦੇਖਾਂਗੇ ਬਦਲਾਅ ਆਊਗਾ। ਸੁਪਨੇ ਬੜੇ ਵੱਡੇ ਦਿਖਾਏ, ਪਰ ਉਹ ਨਹੀਂ ਇਹਨਾਂ ਤੋਂ ਹੁੰਦਾ। ਫਿਰ ਬੀਬਾ ਜੀ ਦੀ ਲਾ ਲਓ ਗੱਲ, ਸਾਨੂੰ ਸਭ ਤੋਂ ਵੱਡੀ ਦੇਣ ਹੈ ਜਿਹੜਾ ਏਮੇਜ ਹਸਪਤਾਲ ਆਇਆ। ਅਸੀਂ ਕਿਤੇ ਰਾਜਸਥਾਨ ਜਾਂ ਦਿੱਲੀ ਜਾਂਦੇ ਸੀ, ਮੰਨ ਲਓ ਗੁਜਰਾਤ ਜਾਂਦੇ ਵੀ ਆਪਦਾ ਇਲਾਜ ਕਰਾਉਣ ਦਿੱਲੀ, ਗਰੀਬ ਬੰਦੇ ਤੋਂ ਮੰਨ ਕੇ ਚੱਲੋ ਜੀ ਗੱਡੀ ਦਾ ਕਿਰਾਇਆ ਹੀ ਨਹੀਂ ਭਰਿਆ ਜਾਂਦਾ ਸੀ। ਸਭ ਤੋਂ ਵੱਡੀ ਸਹੂਲਤ ਤਾਂ ਸਾਨੂੰ ਇਹ ਹੈ ਮੈਡੀਕਲ ਫ੍ਰੀ, ਜੋ ਵੀ ਦਵਾਈ। ਮੇਰਾ ਰਿਸ਼ਤੇਦਾਰ ਇੱਕ ਢਿੱਲਾ ਸੀ ਬਠਿੰਡਿਓਂ, ਮੈਂ ਗਿਆ ਉੱਥੇ ਜੀ, ਮੈਂ ਨਾ ਜੀ ਪਤਾ ਹੀ ਨਹੀਂ ਲੱਗਦਾ ਆਪਾਂ ਮੰਨ ਲਾ ਵਿਦੇਸ਼ 'ਚ ਫਿਰਦੇ ਹਾਂ, ਕਿੱਥੇ ਫਿਰਦੇ ਹਾਂ ਜੀ।
ਚੱਲਦੇ ਚੱਲਦੇ ਅਸੀਂ ਉਸ ਘਰ ਦੇ ਵਿੱਚ ਪਹੁੰਚੇ ਹਾਂ ਜਿੱਥੇ ਅਜੇ ਤੱਕ ਵੀ ਪੱਕੀ ਇੱਟ ਨਹੀਂ ਲੱਗੀ। ਇਸ ਕੱਚੇ ਘਰ ਦੇ ਵਿੱਚ ਜਿਹੜਾ ਅਜੇ ਤੱਕ ਵੀ ਲੋਕ ਜਿਹੜੇ ਆ ਉਹ ਆਪਦਾ ਜਿਉਣ ਗੁਜ਼ਾਰਾ ਕਰ ਰਹੇ ਆ। ਜਿਹੜੇ ਇੱਥੇ ਇਸ ਘਰ ਦੇ ਮਾਲਕ ਆ, ਉਹਨਾਂ ਨਾਲ ਗੱਲ ਕਰਦੇ ਆ। ਬਾਈ ਜੀ, ਕੀ ਨਾਂ ਤੁਹਾਡਾ?
ਬਿੰਦਰ ਸਿੰਘ।
ਬਿੰਦਰ ਸਿੰਘ ਜੀ, ਕੋਈ ਇੱਥੇ ਤੁਸੀਂ ਫਾਰਮ ਵਗੈਰਾ ਜਾਂ ਕੁਝ ਭਰਿਆ ਨਹੀਂ ਜਿਹੜਾ ਪੱਕਾ ਕੋਠੇ ਪਾਉਣ ਵਾਸਤੇ?
ਨਾ ਜੀ, ਉਹ ਪਹਿਲਾਂ ਭਰੇ ਬੜੇ ਚਿਰਾਂ ਦੇ, ਬਹੁਤ ਸਾਲ ਹੋ ਗਏ।
ਅਜੇ ਤੱਕ ਆਇਆ ਨਹੀਂ ਕੋਈ?
ਨਹੀਂ ਆਇਆ ਜੀ।
ਕਿਉਂ, ਕਦੀ ਪੁੱਛਿਆ ਵੀ ਨਹੀਂ ਮੈਂਬਰ ਨੂੰ, ਸਰਪੰਚ ਨੂੰ, ਕਿਸੇ ਐਮਐਲਏ?
ਸਰਪੰਚ ਲਾਰੇ ਲਾਈ ਜਾਂਦੇ ਗਾਂਹ ਦੀ ਗਾਂਹ ਜੀ ਵੋਟਾਂ ਵਾਸਤੇ।
ਜੀਂਦਾ ਰਹੋ ਭਰਾਵਾ, ਮਿਹਰਬਾਨੀ ਜੇ ਪਾ ਦੋਗੇ ਤੇ। ਕੋਠੇ ਕਦੋਂ ਨੇ ਆਖ ਦਿੰਦੇ ਆਏ, ਜੇ ਸਾਨੂੰ ਮਿਲਦੇ ਨਹੀਂ, ਸਾਨੂੰ ਆਇਆਂ ਦਾ ਕੀ ਫਾਇਦਾ ਵਾ? ਹੈਂ, ਆਏ ਆਏ ਕਰੀ ਜਾਂਦੇ, ਹੁਣ ਵੀ ਆਂਦੇ ਆ ਗਏ ਆ ਗਏ, ਵੋਟਾਂ ਮਗਰ ਪਾ, ਬਸ ਵੋਟਾਂ ਦੇ ਮਗਰੋਂ ਹੀ ਆਂਦੇ ਬਸ।
ਹਰ ਵਾਰੀ ਜਿਹੜੀ ਵੋਟ ਆ ਵੋਟ
ਹਰ ਵਾਰੀ, ਹਾਂ, ਤੇ ਹਰ ਵਾਰੀ ਹਰ ਵਾਰੀ ਪੁੱਤ ਆ ਦਿੰਦੇ ਵੋਟਾਂ ਪਾਏ ਜਾਣ, ਫੇਰ ਪਾਵਾਂਗੇ ਤੁਹਾਡੇ ਵੋਟ। ਉਹ ਮੁੜ ਕੇ ਕੁਛ ਵੀ ਨਹੀਂ ਆਏ, ਕੋਠੇ ਭਰਾਵਾ ਮੋੜ ਦਿੰਦੇ ਸਾਡੇ।
ਇਹਨੇ ਸਾਰੀ ਉਮਰ ਗਰੀਬੀ 'ਚ ਹੀ ਕੱਢ ਲਈ, ਇਹਦਾ ਵਿਚਾਰੇ ਦਾ ਕੋਈ ਨਹੀਂ।
ਤੈਨੂੰ ਮੈਂ ਦੱਸਾਂ ਸਿੱਧੀ ਗੱਲ, ਤੇ ਐਤਕੀ ਸਾਨੂੰ ਇੰਨਾ ਗੁੱਸਾ ਚੜਿਆ ਵੀ ਵੋਟ ਕਿਸੇ ਨੂੰ ਪਾਉਣੀ ਹੀ ਨਹੀਂ। ਆਹ ਵੇਲਾ ਕੋਈ ਝੁੱਗੀ 'ਚ ਬੈਠੇ, ਪੰਜਾਹ ਸਾਲ ਹੋ ਗਏ ਸਾਨੂੰ ਬੈਠਿਆਂ ਨੂੰ ਇੱਥੇ, ਕਦੀ ਆ ਕੁਲਵੰਤ ਨੂੰ, ਕਦੀ ਅਮਣੀ ਨੂੰ, ਕਦੀ ਕਿਸੇ ਨੂੰ।
ਹਾਂ, ਇਹ ਵਿਚਾਰੇ ਮੀਂਹ ਪੈਂਦਿਆਂ ਜੀ ਬਾਹਰ ਵੀ ਸੌਂਦੇ ਰਹੇ।
ਹੈਂ, ਪੁੱਛ ਲਾ ਮੁੰਡੇ ਸਾਰੇ ਬੈਠੇ ਨਹੀਂ ਪਾਉਂਦੇ। ਤੇ ਸਾਡਾ ਬੁੱਢਾ ਮਰ ਗਿਆ, ਬੁੱਢਾ ਸਾਡਾ ਤਾਰੂ ਸੀ। ਤੈਨੂੰ ਵੀ ਆਖ, ਮੈਨੂੰ ਵੀ ਆਖ, ਨਹੀਂ ਯਾਰ ਅੱਜ ਅੱਜ ਐਤਕੀ ਇੱਧਰ ਪਾਉਣੀਆਂ ਹੈਂ, ਤੇ ਮਗਰੋਂ ਕੁਛ ਵੀ ਨਾ, ਹੱਸ ਕੇ ਵਿਕਾ ਦਿੰਦੇ ਆ।
ਆਵੇ ਇਹਦੀ ਵਿਚਾਰੀ ਦੀ ਪੇਟੀ, ਆ ਵਿਚਾਰਿਆਂ ਦੀ ਪੇਟੀ ਵੀ ਬਾਹਰ ਪਈ ਰਹੀ ਮੀਂਹ ਦੇ ਵਿੱਚ, ਮੰਜੀਆਂ ਵੀ ਬਾਹਰ ਡਾਹੁੰਦੇ ਰਹੇ ਨੇ। ਸਾਨੂੰ ਆਂਢ ਗੁਆਂਢ ਨੂੰ ਤਰਸ ਆਉਂਦਾ ਸੀ ਵਿਚਾਰਿਆਂ ਦਾ, ਇਹਨਾਂ ਦਾ ਨਹੀਂ ਪਿਆ, ਸਾਰੇ ਲੋਕਾਂ ਦੇ ਪੈ ਜਾਂਦੇ। ਅੱਸੀ ਘੱਟ ਤੋਂ ਘੱਟ ਵੀ ਇਹਨਾਂ ਨੂੰ ਸੰਘਿਆਂ 'ਚ ਸੱਠ ਸੱਤਰ ਸਾਲ, ਸੱਤਰ ਸਾਲ ਹੋ ਗਏ ਇਹਨਾਂ ਨੂੰ ਸੰਘਿਆਂ 'ਚ ਆਇਆਂ ਨੂੰ। ਅਸਕਰ ਤੇ ਵੋਟਾਂ ਪਾਉਂਦੇ ਹੀ ਆ ਕਿਸੇ ਨੂੰ, ਉੱਤੋਂ ਹੀ ਪੈਸੇ ਆਉਣੇ ਆ, ਕੋਈ ਲੀਡਰਾਂ ਤਾਂ ਨਹੀਂ ਦੇਣੇ। ਤੇ ਕਿਸੇ ਨੇ ਇਹਨਾਂ ਦਾ ਕੋਠਾ ਨਹੀਂ ਪਾਇਆ, ਕਿਸੇ ਨੇ ਚੱਜ ਦਾ ਬਾਥਰੂਮ ਨਹੀਂ ਕਦੇ ਬਣਾਇਆ, ਠੀਕ ਹੈ ਨਾ? ਇਹ ਤੇ ਆਪਦਾ ਜੂਨ ਗੁਜ਼ਾਰਾ ਕਰਦੇ ਰਹੇ ਨੇ ਤੇ ਤੇਰੇ ਮੇਰੇ ਵਰਗਿਆਂ ਨੂੰ ਤਰਸ ਆਉਂਦਾ ਸੀ ਤੇ ਗੌਰਮੈਂਟ ਨੂੰ ਕੋਈ ਤਰਸ ਨਹੀਂ ਆਇਆ ਇਹਨਾਂ ਦਾ।
ਸਾਡੀ ਸੜਕ ਹੀ ਨਹੀਂ ਬਣਦੀ ਪਈ। ਸਰਪੰਚਾਂ ਨੇ ਪੰਜਾਹ ਵਾਰੀ ਕਹਿ ਦਿੱਤਾ, ਆਂਦੇ ਇਹਦੇ ਨਾਲ ਕੀ ਨਿਕਾਸ ਬਣਾ ਦਿੰਦੇ ਆ ਪਾਣੀ ਦਾ, ਉਹ ਨਿਕਾਸ ਹੀ ਨਹੀਂ ਬਣਿਆ। ਉਹ ਵੇਖ ਲਓ ਜਾ ਕੇ ਖੱਡੇ, ਪਾਣੀ ਜੇ ਪੱਕੀ ਤੇ ਚੜੇਗਾ ਤਾਂ ਪੱਕੀ ਟੁੱਟੇਗੀ। ਹੁਣ ਘਰ ਉੱਚੇ ਅਸੀਂ ਤੱਕ ਚੱਕੀ ਆਉਂਦੇ ਹਾਂ, ਹੁਣ ਫਿਰ ਮਕਾਨ ਢਾਹ ਕੇ ਤੇ ਫਿਰ ਬਣਾਉਣਾ ਹੈਗਾ।
ਤੇ ਜਦੋਂ ਐਮਐਲਏ ਐਮਪੀ ਇੱਥੇ ਵੋਟਾਂ ਮੰਗਣ ਆਉਂਦੇ ਆ, ਉਦੋਂ ਨਹੀਂ ਤੁਸੀਂ ਕਦੀ ਆਖਿਆ ਵੀ?
ਉਦੋਂ ਆ ਪਤਾ ਕੀ ਕਹਿੰਦੇ ਨੇ, ਅੱਜ ਮੇਰਾ ਪਿਓ ਤੂੰ ਹੀ ਹੈ, ਬਸ ਵੋਟ ਪਾ ਦੇ, ਤੇਰਾ ਸਾਰਾ ਕੁਝ ਹੋ ਜਾਏਗਾ। ਹਾਂ, ਬਸ ਇਤਨੀ ਗੱਲ ਕਹਿੰਦੇ ਨੇ। ਦੂਜੇ ਤਾੜੀਆਂ ਮਾਰਦੇ ਨੇ, ਬੱਲੇ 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 ਵੋ- ਵੋਟ ਪੈ। ਕੋਈ ਮਰ ਗਿਆ ਤਾਂ ਨਾ ਪਏਗਾ ਵੀ ਪਾ- ਪਾਣੀ ਛੱਡਤਾ ਤੇ ਇਹਦਾ ਨਾਂ ਕੀ ਤਾਂ ਮਰੇ ਨੇ, ਤੇ ਨਿਕਾਸ ਤਾਂ ਕਰੋ ਇਹਦਾ ਨਾਂ ਕੀ। ਸਰਪੰਚ ਨੇ ਲਾਰਾ ਲਾ ਕੇ ਪੰਜ ਸਾਲ ਹੋ ਚੱਲੇ ਨੇ, ਹੁਣ ਫਿਰ ਬਦਲਣ ਵਾਲਾ ਕੋਈ ਨਾ ਕੋਈ ਉੱਠ ਪਏਗਾ, ਬਸ ਉਹ ਆਖੇਗਾ ਮੈਂ ਬਣਾ ਦੇਣਾ, ਮੁੜ ਕੇ ਉਹ ਭੁੱਲ ਜਾਏਗਾ, ਕੁਰਸੀ ਤੇ ਬਹਿ ਜਾਏਗਾ ਜਾ ਕੇ, ਵੋਟਾਂ ਪਵਾ ਲੈਣਗੇ ਬੁਲਾ ਕੇ ਵੀ ਹਾਂ ਬੱਲੇ ਬੱਲੇ ਬੱਲੇ।
ਸੱਥ ਦੇ ਵਿੱਚ ਬੈਠੇ ਆ, ਇੱਥੇ ਵੱਡੇ ਵੱਡੇ ਜਿਹੜੇ ਰਾਜਨੇਤਾ ਆ ਉਹਨਾਂ ਦੀਆਂ ਵੀ ਗੱਲਾਂ ਚੱਲਦੀਆਂ ਤੇ ਜਿਹੜੇ ਹੋਣ ਵਾਲੇ ਕੰਮ ਜਾਂ ਜਿਹੜੇ ਰਹਿ ਗਏ ਜਾਂ ਹੋ ਗਏ ਉਹਨਾਂ ਦੀਆਂ ਗੱਲਾਂ ਵੀ ਇਸ ਸੱਥ ਦੇ ਵਿੱਚ ਹੀ ਚੱਲਦੀਆਂ। ਪਹਿਲਾਂ ਤਾਂ ਮੇਰੇ ਖੱਬੇ ਪਾਸੇ ਬਾਪੂ ਜੀ ਬੈਠੇ, ਇਹਨਾਂ ਨਾਲ ਵੀ ਵਿਚਾਰ ਚਰਚਾ ਕਰਾਂਗੇ। ਬਾਪੂ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਆਹੀ ਪਿੰਡ ਆ ਬਾਪੂ ਜੀ?
ਹਾਂਜੀ, ਆਹੀ ਪਿੰਡ ਹੈ।
ਇਹ ਵੋਟਾਂ ਆ ਗਈਆਂ ਸਿਰ ਤੇ, ਕੀ ਕਹਿਣਾ ਚਾਹੁੰਦੇ ਹੋ, ਕੀ ਵੇ ਕਿਵੇਂ ਵੇਖਦੇ ਹੋ?
ਅਸੀਂ ਹੁਣ ਵੋਟਾਂ ਆ ਗਈਆਂ ਸਿਰ ਤੇ, ਵੋਟਾਂ ਵੀ ਪਾਵਾਂਗੇ, ਕੋਈ ਰੱਖਣੀਆਂ ਤਾਂ ਹੈ ਨਹੀਂ, ਪਰ ਬਾਕੀ ਐਂ ਗੱਲ ਵੀ ਸਾਡਾ ਹੱਕ ਜਿਹੜਾ ਹੱਕ ਸਾਨੂੰ ਮਿਲਣਾ ਚਾਹੀਦਾ ਹੈ।
ਹੂੰ ਹੂੰ
ਜੋ ਵੀ ਹੈ ਪੰਜਾਬ ਦੇ ਜਿਹੜਾ ਸਾਡੇ ਦਾਇਟ ਦੇ ਪੰਜਾਬ ਦੇ ਵਿੱਚ ਘਰ ਹੈਗੇ ਨੇ, ਇੱਥੇ ਆ ਕੇ ਜਿਹੜੀ ਸਮਾਨ ਆਉਂਦਾ ਉਹ ਸਾਰੇ ਜੱਟ ਹੀ ਵੰਡ ਵੰਡ ਲੈਂਦੇ ਨੇ। ਸਭ ਗਰੀਬਾਂ ਨੂੰ ਨਹੀਂ ਕੁਛ ਆਉਣ ਦਿੰਦੇ, ਸਭ ਅੱਗੇ ਅੱਗੇ ਵੰਡ ਵੰਡ ਲੈਂਦੇ ਸਾਰਾ ਕੁਛ ਹੀ ਹੈ।
ਸਰਕਾਰਾਂ ਵੱਡੇ ਵੱਡੇ ਪਹਿਲਾਂ ਵਾਅਦੇ ਕਰਦੀਆਂ, ਆ ਵੀ ਦਵਾਂਗੇ ਆ ਵੀ ਦਵਾਂਗੇ, ਪਰ ਵੋਟਾਂ ਤੱਕ ਇੱਥੇ ਵੜਦੀਆਂ ਨਹੀਂ, ਇਹ ਵੀ ਕੋਈ ਗੱਲ ਆ?
ਉਸ ਤੋਂ ਬਾਅਦ 'ਚ ਦੋ ਦੋ ਸਾਲ ਤਿੰਨ ਤਿੰਨ ਸਾਲ ਤਾਂ ਮੂੰਹ ਨਹੀਂ ਵਿਖਾਉਂਦੇ, ਆਉਂਦੇ ਤੇ ਜਿਹੜੇ ਕੋਈ ਆਉਂਦੇ ਕੋਈ ਵੱਡੇ ਲੀਡਰ ਕੰਮ ਲੈ ਜਾਂਦੇ, ਸਾਡੇ ਵਰਗੇ ਵੇਖਦੇ ਨੇ, ਸਾਡੀ ਗੱਲ ਨਹੀਂ ਕੋਈ ਸੁਣਦਾ ਮੁੜ ਕੇ ਦੁਬਾਰਾ।
ਹੂੰ
ਇਹ ਭਾਈ ਆਪਦੇ ਆਪ ਹੱਕ ਲਾਓ, ਹੱਕ ਦੇ ਦਿਓ।
ਹੂੰ ਕਿਹੋ ਜਿਹੇ ਹੱਕ ਕੀ ਮੰਗਿਆ ਤੁਹਾਡੀ?
ਹੱਕ ਹੱਕ ਜ਼ਮੀਨਾਂ ਜਿਹੜੀਆਂ ਟੁੱਟੀਆਂ ਹੋਈਆਂ ਜ਼ਮੀਨਾਂ ਕਿਤੇ ਚਲੀਆਂ ਗਈਆਂ ਨੇ ਵਾਪਸ, ਕਿਤੇ ਉਹ ਵਗੀਆਂ ਕਿਤੇ ਜ਼ਮੀਨਾਂ ਨੇ ਆਪਦੇ ਨਾਮ ਲਵਾ ਛੱਡੀਆਂ, ਕਿਤੇ ਕਿਸੇ ਦੇ ਨਾਮ ਨਾਮ ਲਵਾਈ, ਕਿਤੇ ਕਿਸੇ ਦੇ ਨਾਮ ਲਵਾਈ ਹੈ, ਉਹ ਕਿਤੇ ਗਈ ਜ਼ਮੀਨ ਜੇ ਟੁੱਟੀ ਹੈ। ਅਸੀਂ ਪੈਂਤੀ ਸਾਲ ਹੋ ਗਏ ਨੇ ਮੰਗਦੇ ਨੇ ਲੋਕ ਤੇ ਉਹ ਨਿਆਂ ਨਹੀਂ ਦਿੰਦੇ ਪਏ, ਗੱਲ ਅੱਗੇ ਆਉਣ ਨਹੀਂ ਦਿੰਦੇ ਗੱਲ ਨੂੰ।
ਕੀ ਕੀਤਾ, ਕੀ ਰਹਿ ਗਿਆ, ਕਿਵੇਂ ਵੇਖਦੇ ਹੋ?
ਇਹ ਜੀ ਬਾਅਦ ਮੈਂ ਲਾਰੇ ਲਾ ਜਾਂਦੇ ਨੇ, ਮੁੜ ਕੇ ਕਿੱਥੇ ਪੁੱਛਦੇ ਨੇ, ਉਹ ਨਹੀਂ ਪੁੱਛਦੇ, ਦੱਸਦੇ, ਰੋਂਦੇ ਫਿਰੋ ਭਾਵੇਂ ਕੁਛ ਵੀ।
ਹੂੰ
ਇਹਨਾਂ ਦੇ ਕੰਮ ਇਹੀ ਹੈਗੇ ਨਾ। ਗਰੀਬ ਨੂੰ ਤੇ ਦਾਣੇ ਹੈਗੇ, ਗਰੀਬ ਦੇ ਦਾਣੇ ਆਉਂਦੇ ਪੈਣਾ, ਸਾਨੂੰ ਉਹ ਮਿਲਦੇ ਨਹੀਂ। ਆ ਜ਼ਿਮੀਂਦਾਰ ਲੈ ਜਾਂਦੇ ਸਾਡੇ ਸਾਰੇ।
ਹੂੰ
ਆਹ ਪਾ ਕਿੱਥੇ ਮਰਜ਼ੀ ਪਿੰਡ 'ਚ ਪੁੱਛ ਲਓ, ਜੋ ਸਾਰਾ ਜ਼ਿਮੀਂਦਾਰ ਲੈ ਜਾਂਦੇ ਨੇ, ਸਾਨੂੰ ਦਾਣਾ ਮਿਲਦੇ ਨਹੀਂ ਇੰਨੇ। ਦੋ ਦੋ ਕਿਲੋ ਪੰਜ ਪੰਜ ਦਾ ਦੇ ਦਿੰਦੇ ਨੇ। ਕੀ ਕਰਦੇ ਪਏ, ਖੇਡਾਂ ਖਿਡਾਉਂਦੇ ਨੇ।
ਫਿਰ ਇਸ ਵਾਰੀ ਵੋਟ ਕਿਹਨੂੰ ਪਾਵਾਂਗੇ?
ਇਸ ਵਾਰ ਜੇ ਕੋਈ ਚੰਗਾ ਬੰਦਾ ਆਇਆ ਪਾ ਦਿਆਂਗੇ, ਜੇ ਵੋਟ ਪਾ ਪਾੜੀ ਚੱਲੋ, ਚਲੋ ਕੰਮ ਨਿਬੇੜੀ ਚੱਲੋ, ਗੱਲ ਮੁੱਕੀ।
ਹੂੰ ਬਿਲਕੁਲ ਬਿਲਕੁਲ। ਇੱਕ ਸਾਡੇ ਨਾ ਦੂਜੇ ਪਾਸੇ ਵੀਰ ਬੈਠੇ ਆ, ਉਹਨਾਂ ਨਾਲ ਗੱਲ ਜ਼ਰੂਰ ਅਸੀਂ ਕਰਾਂਗੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਆਹੀ ਪਿੰਡ ਆ ਬਈ? ਕੀ ਕਹਿ ਰਹੇ ਸੀ ਪਹਿਲਾਂ ਕਿ ਇੱਥੇ ਜਿਹੜਾ ਲੀਡਰ ਜਿਹੜੇ ਜਦੋਂ ਆਉਂਦੇ ਆ ਉਦੋਂ ਕੋਈ ਨੇੜੇ ਨਹੀਂ ਲੱਗਣ ਦਿੰਦਾ?
ਉਹ ਕਦੋਂ ਵੱਡੇ ਲੀਡਰ ਆਉਂਦੇ ਨੇ ਉਦੋਂ ਪਿੰਡ ਦੇ ਵੱਡੇ ਲੀਡਰ ਹੀ ਹੋ ਗਏ, ਉਹ ਤਿਆਰ ਕਾ ਹੋ ਜਾਂਦੇ ਨੇ, ਅੱਗੇ ਪਿੱਛੇ ਲੱਗਣ ਨੇੜੇ ਲੱਗਣ ਨਹੀਂ ਦਿੰਦੇ ਕਿਸੇ ਨੂੰ। ਸਗਨ ਸਕੀਮਾਂ ਬੱਚਿਆਂ ਦੇ ਉਹ ਰੋਕ ਰੱਖੀਆਂ ਨੇ, ਸਾਨੂੰ ਪੰਜ ਪੰਜ ਛੇ ਛੇ ਮਹੀਨੇ ਹੋ ਗਏ ਨੇ ਸਗਨ ਸਕੀਮ ਅਜੇ ਉਹ ਨਹੀਂ ਪਾਸ ਹੋ ਰਹੀ ਸਾਡੀ। ਕਦੋਂ ਕਦੋਂ ਬਠਿੰਡੇ ਚਲੇ ਜਾਓ, ਕਦੋਂ ਮਾਨਸਾ ਘੱਲ ਦਿੰਦੇ ਨੇ, ਕਦੇ ਕਿੱਥੇ ਘੱਲ ਦਿੰਦੇ ਨੇ। ਕੋਈ ਇਹ ਕੰਮ ਹੈ ਇਹਨਾਂ ਦਾ? ਉਹਨੇ ਲੀਡਰ ਆ ਕੇ ਦਸ ਕੁ ਮਿੰਟ ਆ ਕੇ ਆਪਦੀ ਸ਼ੋਭਾ ਬਣਾ ਕੇ ਇਹ ਕਰ ਦਿਆਂਗੇ, ਜੋ ਕਰ ਦਿਆਂਗੇ, ਜਾਂ ਤਾਂ ਸਿੱਧੇ ਖਾਤਿਆਂ 'ਚ ਦੇਣ ਨਾ, ਸਾਨੂੰ ਪਤਾ ਲੱਗੇ ਵੀ ਗਰੀਬ ਨੂੰ ਦਿੱਤੀ ਜਾਂਦੇ ਨੇ।
ਤਾਂ ਹੀ ਵੋਟ ਪਈ ਜਾਵੇ, ਨਹੀਂ ਤਾਂ ਵੋਟ ਦਾ ਕੋਈ ਹੱਕਦਾਰ ਨਹੀਂ ਰਹਿ ਗਿਆ। ਸਾਡੀ ਵੋਟ ਸਾਡੇ ਦੇ ਕਰਕੇ ਤਾਂ ਅੱਗੇ ਲੀਡਰ ਬਣ ਜਾਂਦੇ ਨੇ ਉੱਥੇ ਜਾ ਕੇ।
ਇਹ ਹੁਣ ਜਦੋਂ ਲੀਡਰ ਆਉਂਦੇ ਉਦੋਂ ਨਹੀਂ ਤੁਸੀਂ ਕਹਿੰਦੇ?
ਜੀ ਹੁਣ ਕਹਿ ਕਹੀਏ ਕਿ ਲੀਡਰ ਦੇ ਲੋਕ ਕੋਲ ਜਾਣ ਦੇਣਗੇ ਤੇ ਫੇਰ ਹੀ ਇਹ। ਹੁਣ ਤੇਰੇ ਮੇਰੇ ਵਰਗਾ ਹੀ ਅਗਲੇ ਲੀਡਰ ਦੇ ਗਾਂਹ ਅੱਗੇ ਖੜ ਜਾਂਦਾ, ਗੱਲ ਨਹੀਂ ਕਰਨ ਦਿੰਦਾ। ਬਸ ਬਸ ਪੁ- ਪੁਲਿਸ ਵਾਲੇ ਦੋ ਖੜੇ ਹੋਣਗੇ ਅੱਗੇ ਪਿੱਛੇ, ਪਿੱਛੇ ਹੋ ਜਾਓ, ਪਿੱਛੇ ਅੱਗੇ ਵੱਡਾ ਅਫਸਰ ਖੜਾ, ਸਾਥੋਂ ਵੱਡਾ, ਸਾਡੀਆਂ ਵੋਟਾਂ ਨਾਲ ਵੱਡਾ ਹੋਇਆ ਉਹ, ਕਿਸੇ ਹੋਰ ਵੋਟਾਂ ਨਾਲ ਤਾਂ ਨਹੀਂ ਹੋਇਆ। ਜ਼ਿਮੀਂਦਾਰ ਦੇ ਕਿੰਨੇ ਵੋਟ? ਇੱਕ ਘਰ ਦੇ ਸਾਡੀ ਚਾਲੀ ਪੰਜਾਹ ਵੋਟ ਹੈ। ਹੁਣ ਸਾਡੇ ਚਾਲੀ ਪੰਜਾਹ ਵੋਟ ਦਾ ਕਦਰ ਕੋਈ ਨਹੀਂ ਤੇ ਸਾਨੂੰ ਫਾਇਦਾ ਕੀ ਇਸ ਵੋਟ ਪਾਉਣ ਦਾ?
ਬਿਲਕੁਲ, ਇਹ ਸੱਥ ਦੀ ਜਿਹੜੀ ਆਵਾਜ਼ ਆ ਇਹ ਸਭ ਤੋਂ ਵੱਡੀ ਹੁੰਦੀ ਆ। ਇਹ ਸੱਥ ਦੇ ਵਿੱਚ ਜਿਵੇਂ ਲੋਕਾਂ ਨੇ ਦੱਸਿਆ ਕਿ ਜਿਹੜੇ ਜਦੋਂ ਕੋਈ ਲੀਡਰ ਆਉਂਦਾ ਹੈ, ਜਦੋਂ ਆਪਦੀਆਂ ਸਮੱਸਿਆਵਾਂ ਦੱਸਦੇ ਆ ਤਾਂ ਮੂਹਰੇ ਜਿਹੜੇ ਉਹਨਾਂ ਦੇ ਵਰਕਰ ਕਹਿ ਸਕਦੇ ਆ ਜਾਂ ਵੱਡੇ ਆਗੂ ਕਹਿ ਸਕਦੇ ਆ, ਉਹਨਾਂ ਵੱਲੋਂ ਇਹਨਾਂ ਨੂੰ ਮਿਲਣ ਹੀ ਨਹੀਂ ਦਿੱਤਾ ਜਾਂਦਾ। ਇਹ ਕਹਿੰਦੇ ਕਿ ਸਾਡਾ ਦੁੱਖ ਆ, ਦੁੱਖ ਸੁਣਾਵਾਂਗੇ ਤਾਂ ਹੀ ਸਾਡਾ ਸ਼ਾਇਦ ਹੱਲ ਹੋਊਗਾ, ਪਰ ਉਹ ਜਿਹੜੇ ਆਗੂ ਆ ਉਹਨਾਂ ਵੱਲੋਂ ਉਹਨਾਂ ਲੀਡਰਾਂ ਤੱਕ ਇਹ ਗੱਲ ਪਹੁੰਚਣ ਦਾ ਮੌਕਾ ਹੀ ਨਹੀਂ ਦਿੰਦੇ। ਇਹਦੇ ਨਾਲ ਹੀ ਕਿਸੇ ਅਗਲੇ ਪਿੰਡ ਦੇ ਨਾਲ ਮਿਲਦੇ ਹਾਂ। ਕੈਮਰਾਮੈਨ ਅਜੇ ਦੇ ਨਾਲ ਸੁਖਵਿੰਦਰ ਨਿੱਕੂ, N T V Punjabi.